ਚੱਲ ਚੱਲ। ਲੱਗਿਆ। ਤੁਸੀਂ ਦੇਖ ਸਕਦੇ ਹੋ ਕਿ ਦਿਨ ਪ੍ਰਤੀ ਦਿਨ ਜਿਹੜੀਆਂ ਅੱਗ ਦੀਆਂ ਘਟਨਾਵਾਂ ਨੇ, ਕਣਕ ਦੇ ਨਾੜ ਨੂੰ ਅੱਗ ਹੈ ਜਿਹੜੀ ਉਹ ਕਿਸਾਨਾਂ ਵੱਲੋਂ ਮਜਬੂਰੀ ਲਾ ਲਓ ਕਿਸੇ ਵੀ ਤਰ੍ਹਾਂ ਲਗਾਈ ਜਾਂਦੀ ਹੈ। ਉਸੇ ਦੇ ਮੱਦੇਨਜ਼ਰ ਅੱਜ ਸਥਾਨਕ ਸ਼ਹਿਰ ਘੱਗਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ, ਤੁਸੀਂ ਦੇਖ ਸਕਦੇ ਹੋ ਕਿ ਸੜਕ ਤੱਕ ਹੈ ਜਿਹੜੀ ਇਹ ਅੱਗ ਫੈਲ ਚੁੱਕੀ ਆ ਤੇ ਜਿਹੜੇ ਪਾਥੀਆਂ ਦੇ ਗਹਾਰੇ ਨੇ ਅਕਸਰ ਜਿਹੜੇ ਆਮ ਗਰੀਬ ਲੋਕਾਂ ਵੱਲੋਂ ਸੜਕ ਤੇ ਲਗਾਏ ਜਾਂਦੇ ਨੇ, ਉਹਨਾਂ ਨੂੰ ਵੀ ਵਿੱਚ ਚਪੇਟ 'ਚ ਲੈ ਲਿਆ ਅਤੇ ਪੂਰੀ ਸੜਕ ਦੇ ਉੱਤੇ ਧੂੰਆਂ ਧਾਰ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੀ ਇਹ ਜਿਹੜਾ ਕੋਲੇ ਪਹੁੰਚ ਗਿਆ। ਥਾਣਾ ਘੱਗੇ ਤੋਂ ਕਮ ਨਗਰ ਪੰਚਾਇਤ ਦੀ ਜਿਹੜੀ ਟੀਮ ਹੈ ਉਹ ਵੀ ਪਹੁੰਚੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਅੱਗ ਦਾ ਫੈਲਾਅ ਹੈ, ਕੋਈ ਇਹ ਜਿਹੜੀ ਅਣਹੋਣੀ ਘਟਨਾ ਹੈ ਜਿਹੜੀ ਉਹ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਕਿ ਬਚਤ ਰਹਿ ਗਈ ਕਿ ਮੌਕੇ ਤੇ ਸਮੇਂ ਸਿਰ ਤੁਸੀਂ ਦੇਖ ਸਕਦੇ ਹੋ ਕਿ ਸਮੇਂ ਸਿਰ ਕਿਤੇ ਨਾ ਕਿਤੇ ਗੌਰ ਹੋ ਗਈ ਜਾਂ ਲਾ ਲਓ, ਕਿਉਂਕਿ ਇਹ ਬਸਤੀਆਂ ਜਿਹੜੀਆਂ ਬਸਾਸਤ ਕਹਿ ਸਕਦੇ ਹਾਂ ਕਿ ਬਸਤੀਆਂ ਨੇ ਜਿਹੜੀਆਂ ਉਹ ਬਿਲਕੁਲ ਨਾਲ ਹੀ ਨੇ, ਲੋਕਾਂ ਦੇ ਘਰ ਨੇ ਬਿਲਕੁਲ ਨੇੜੇ ਨੇ। ਕਿਤੇ ਨਾ ਕਿਤੇ ਇਹ ਅੱਗ ਦਾ ਫੈਲਾਅ ਅੱਗੇ ਵੀ ਜਾ ਸਕਦਾ ਸੀ ਅਤੇ ਵੱਡਾ ਨੁਕਸਾਨ ਹੈ ਕਿਤੇ ਹੋਣ ਤੋਂ ਅਸੀਂ ਕਹਿ ਸਕਦੀਏ ਕਿ ਬਚ ਗਏ ਹੈ। ਮੇਨ ਰੋਡ ਅਸੀਂ ਕਹਿ ਦਈਏ ਕਿ ਹਾਈਵੇ, ਸਟੇਟ ਹਾਈਵੇ ਹੈ, ਜਿੱਥੇ ਇਹ ਅੱਗ ਲਈ ਅੱਗ ਲੱਗ ਗਈ ਹੈ ਜਿਹੜੀ ਅਤੇ ਧੂੰਆਂ ਧਾਰ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਦਿਖਾਈ ਵੀ ਨਹੀਂ ਦੇ ਰਿਹਾ ਤੇ ਪ੍ਰਸ਼ਾਸਨ ਵੀ ਮੁਸਤੈਦੀ ਦੇ ਨਾਲ ਖੜਾ ਹੈ ਤੇ ਲੋਕਾਂ ਨੂੰ ਅਗਾਹ ਕਰ ਰਿਹਾ ਹੈ। ਕਿਤੇ ਨਾ ਕਿਤੇ ਬਹੁਤ ਵੱਡੀ ਜਿਹੜੀ ਘਟਨਾ ਹੁਣ ਉਹ ਬਚ ਗਈ। ਤੂੜੀ ਤੁਸੀਂ ਦੇਖ ਸਕਦੇ ਹੋ ਕਿ ਤੂੜੀ ਦਾ ਜਿਹੜਾ ਕੁੱਪ ਹੈ ਉਹਨੂੰ ਵੀ ਕਿਤੇ ਨਾ ਕਿਤੇ ਇਹਨੇ ਚਪੇਟ ਦੇ ਵਿੱਚ ਲੈ ਲਿਆ। ਨਗਰ ਪੰਚਾਇਤ ਘੱਗਾ ਦੀ ਟੀਮ ਹੈ ਜਿਹੜੀ ਉਹ ਮੌਕੇ ਤੇ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਕਿਤੇ ਨਾ ਕਿਤੇ ਬੁਝਾਉਣ ਦੀ ਹੈ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਸ ਵੱਲ ਧਿਆਨ ਦੇਣਾ ਪਵੇਗਾ ਤਾਂ ਕਿ ਕੋਈ ਵੱਡੀ ਘਟਨਾ ਜਿਹੜੀ ਨਾ ਹੋ ਸਕੇ, ਕਿ ਕੁਝ ਦਿਨ ਪਹਿਲਾਂ ਹੀ ਬਹੁਤ ਵੱਡੀ ਜਿਹੜੀ ਘਟਨਾ ਪੰਜਾਬ ਦੇ ਵਿੱਚ ਅਣਹੋਣੀ ਘਟਨਾ ਜਿਹੜੀ ਉਹ ਵਾਪਰੀ ਸੀ, ਪਰ ਉਸੇ ਦੇ ਅਸੀਂ ਤੁਸੀਂ ਦੇਖ ਸਕਦੇ ਹੋ ਕਿ ਨਤੀਜਾ ਜਿਹੜਾ ਜ਼ਿਆਦਾ ਨਹੀਂ ਅਸੀਂ ਕਹਿ ਸਕੀਏ ਕਿ ਸਟੇਟ ਹਾਈਵੇ ਦੇ ਉੱਤੇ ਮੇਨ ਸੜਕ ਤੇ ਚਾਹੇ ਜਿੱਥੇ ਵੀ ਆਵਾਜਾਈ ਹੈ, ਸਾਧਨ ਹੈ ਲੋਕਾਂ ਦੇ, ਉੱਥੇ ਕਿਤੇ ਨਾ ਕਿਤੇ ਇਸ ਅੱਗ ਤੇ ਜਿਹੜਾ ਰੋਕ ਲਾਈ ਜਾਵੇ ਤਾਂ ਕਿ ਇਹ ਵੱਡੀ ਘਟਨਾ ਹੋਣ ਤੋਂ ਬਚਿਆ ਸਕੇ ਬਚਿਆ ਜਾ ਸਕੇ। ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਰਿਹਾਇਸ਼ੀ ਮਕਾਨ ਵੀ ਤੁਸੀਂ ਸਾਹਮਣੇ ਬਸਤੀ ਹੈ, ਤੁਸੀਂ ਦੇਖ ਸਕਦੇ ਹੋ ਮੰਦਰ ਹੈ, ਬਸਤੀ ਹੈ ਤੇ ਲੋਕਾਂ ਦੇ ਘਰ ਵੀ ਨੇ, ਬਸਾਸਤੀ ਘਰ ਨੇ ਇੱਥੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਇਹਦਾ ਖਮਿਆਜਾ ਜਿਹੜਾ ਭੁਗਤਣਾ ਪੈ ਸਕਦਾ ਸੀ। ਵੀਡੀਓ ਜਾਂ ਸਵਾਸ ਗੋਇਲ। ਘੱਗਾ।